ਵੇ ਢਾਈ ਦਿਨ ਹੋ ਗਏ ਤਾਪ ਚੜ੍ਹੇ ਨੂੰ, ਤਾਂ ਹੁੰਗਰ ਸੁਣੇ ਚੁਬਾਰੇ ਬਈ। ਢਾਈ ਦਿਨ ਹੋ ਗਏ ਤਾਪ ਚੜ੍ਹੇ ਨੂੰ, ਢਾਈ ਦਿਨ ਹੋ ਗਏ ਤਾਪ ਚੜ੍ਹੇ ਨੂੰ, ਹੁੰਗਰ ਸੁਣੇ ਚੁਬਾਰੇ ਬਈ। ਮਾਪੇ ਤਾਂ ਮੇਰੇ ਪੈਂਦ ਸਿਰਹਾਣੇ, ਮਾਪੇ ਤਾਂ ਮੇਰੇ ਪੈਂਦ ਸਿਰਹਾਣੇ, ਸਹੁਰੇ ਨਾ ਢੁੱਕਦੇ ਨੇੜੇ। ਜੇ ਮੈਂ ਮਰ ਗਈ ਵੇ ਵਿੱਚ ਬੋਲੂੰਗੀ ਤੇਰੇ, ਜੇ ਮੈਂ ਮਰ ਗਈ ਵੇ ਵਿੱਚ ਬੋਲੂੰਗੀ ਤੇਰੇ। ਹੋਰਾਂ ਮੂਹਰੇ ਬੁੜ ਬੁੜ ਕਰਦਾ, ਹੋਰਾਂ ਮੂਹਰੇ ਬੁੜ ਬੁੜ ਕਰਦਾ, ਮੈਥੋਂ ਰਹਿੰਦਾ ਡਰਦਾ। ਨੀ ਮੇਰੇ ਮੂਹਰੇ ਐਂ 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 ਐਂ, ਨੀ ਮੇਰੇ ਮੂਹਰੇ ਮਿਣ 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 ਮਿਣ, ਨੀ ਮੇਰੇ ਮੂਹਰੇ ਮਿਣ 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 ਕਰਦਾ, ਨੀ ਮੇਰੇ ਮੂਹਰੇ ਐਂ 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 ਕਰਦਾ। ਨੀ ਭਾਬੀ ਮੇਰਾ ਸਾਕ ਕਰਾ ਦੇ, ਵੱਜ ਨਾ ਜਾਵੇ ਠੱਗੀ। ਨੀ ਭਾਬੀ ਮੇਰਾ ਸਾਕ ਕਰਾ ਦੇ, ਵੱਜ ਨਾ ਜਾਵੇ ਠੱਗੀ। ਨੀ ਸੌ ਘੋੜਿਆਂ ਤੇ ਜੰਝ ਜਾਊਗੀ, ਸੌ ਘੋੜਿਆਂ ਤੇ ਜੰਝ ਜਾਊਗੀ, ਬੱਲੇ ਬੱਲੇ ਬੱਲੇ, ਤੇਰੇ ਹੇਠ ਨੂੰ ਬੱਗੀ। ਨੀ ਵੀਰ ਮੇਰੇ ਨੂੰ ਕੈਂਠਾ ਕਰਾ ਦੂੰ, ਨੀ ਵੀਰ ਮੇਰੇ ਨੂੰ ਕੈਂਠਾ ਕਰਾ ਦੂੰ, ਤੈਨੂੰ ਕਰਾ ਦੂੰ ਸੱਗੀ। ਨੀ ਮਿੰਨਤਾਂ ਕਰਦੇ ਦੀ ਮੇਰੀ ਦਾੜ੍ਹੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ ਦੀ ਦਾੜ੍ਹੀ ਹੋ ਗਈ ਬੱਗੀ, ਨੀ ਮਿੰਨਤਾਂ ਕਰਦੇ ਦੀ।